ਦੋ ਹਜ਼ਾਰ ਗਿਆਰਾਂ ਮਾਡਲ ਕਾਰ ਆ, ਪੰਦਰਾਂ ਦੀ ਆਰ ਸੀ ਆ, ਦੋ ਹਜ਼ਾਰ ਤੀਹ ਤੱਕ ਪਾਸ ਆ ਜੀ। ਟੌਪ ਮਾਡਲ ਆ, ਏਅਰ ਬੈਗ ਵਾਲਾ। ਤੁਹਾਨੂੰ ਕਾਰ ਦੇਵਾਂਗੇ ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ ਦੀ।
ਬਾਈ ਜੀ ਕਹਿੰਦੇ ਪਲਟੀਨਾ ਵੀ ਲੈਣਾ, ਉਹ ਵੀ ਲੱਖ ਰੁਪਏ ਦਾ ਪੈਂਦਾ, ਦੋ ਜਾਣੇ ਹੀ ਬੈਠਦੇ ਨੇ, ਇਹਦੇ ਵਿੱਚ ਤਾਂ ਸਾਰਾ ਟੱਬਰ ਬੈਠੂ।
ਇਹ ਵੀਰੇ ਆਪਾਂ ਦੇਵਾਂਗੇ ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਸੋਲਾਂ ਦੀ ਆਰ ਸੀ ਆ, ਲਾਏ ਟਾਇਰ ਜਮਾਂ ਹੀ ਨਵੇਂ ਲੱਗੇ ਹੋਏ ਨੇ ਜੀ, ਠੀਕ ਆ ਜੀ। ਅੱਜ ਕੱਲ੍ਹ ਇਦਾਂ ਦੇ ਲਾਏ ਟਾਇਰ ਵੀ ਲੋਨ ਨੇ ਪੈਂਤੀ ਤੋਂ ਚਾਲੀ ਹਜ਼ਾਰ ਦੇ ਲੱਗਦੇ ਨੇ। ਇਹ ਤੁਹਾਨੂੰ ਆਪਾਂ ਗੱਡੀ ਦੇਵਾਂਗੇ ਡੇਢ ਲੱਖ ਰੁਪਏ ਦੀ। ਆਹ ਹੁਣ ਡਿਜ਼ਾਇਰ ਦੇ ਰਹੇ ਹਾਂ ਦੋ ਹਜ਼ਾਰ ਬਾਰਾਂ ਮਾਡਲ ਆਪਾਂ। ਇਹ ਤੁਹਾਨੂੰ ਸਿਰਫ ਕਾਰ ਆਪਾਂ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ। ਵਰਮਾ ਕਾਰ ਬਾਜ਼ਾਰ, ਮਲੇਰਕੋਟਲਾ ਰੋਡ, ਲੁਧਿਆਣਾ ਸਰੀ।
ਮਨ ਬਣਾਇਆ ਅਜਿਹਾ ਕਿ ਮੋਟਰਸਾਈਕਲ, ਸਕੂਟਰ ਲੈਣਾ, ਐਕਟਿਵਾ ਲੈਣੀ ਆ, ਇਹ ਚੀਜ਼ਾਂ ਲੈ ਲਿਓ। ਸੱਤਰ ਹਜ਼ਾਰ ਦੇ ਵਿੱਚ ਫੈਮਿਲੀ ਵੀ ਬੈਠੂ ਤੁਹਾਡੀ, ਠੰਡ ਤੋਂ ਵੀ ਬਚੋਗੇ। ਇੰਨੀ ਕੀਮਤ ਘੱਟ ਕਿਉਂ? ਕੁਝ ਬਚਦਾ ਵੀ ਆ ਫਿਰ।
ਆਪਾਂ ਨਾ ਲੋਕਾਂ ਦਾ ਪਿਆਰ ਹੀ ਕਮਾਉਣਾ, ਬਚਣਾ ਬਚਾਉਣਾ। ਦੇਖੋ ਰੇਟ ਇਹੋ ਜਿਹੇ ਦੇ ਦੇਣੇ ਆ, ਦੋ ਲੱਖ ਸੱਠ ਹਜ਼ਾਰ ਦੀ ਕਾਰ ਆ, ਦੋ ਲੱਖ ਚਾਲੀ ਹਜ਼ਾਰ ਦਾ ਮੈਂ ਲੋਨ ਕਰਾ ਕੇ ਦਊਂਗਾ ਕਾਰ ਤੇ। ਕਾਰ ਚੈੱਕ ਕਰਾਓ, ਜਮਾਂ ਹੀ ਨਵੀਂ ਕੰਡੀਸ਼ਨ 'ਚ ਕਾਰ ਆ, ਇੰਜਣ ਗੇਅਰ ਦੀ ਫੇਰ ਵੀ ਲਿਖ ਕੇ ਗਾਰੰਟੀ ਦਊਂਗਾ।
ਕਹਿੰਦੇ ਜੇਕਰ ਤੁਸੀਂ ਆਉਂਦੇ ਹੋ, ਅਸੀਂ ਤਾਂ ਕਾਗਜ਼ ਤੇ ਅਸਟਾਮ ਤੇ ਲਿਖ ਕੇ ਵੀ ਦੇ ਦਾਂਗੇ ਤੁਹਾਨੂੰ ਕਿ ਸਾਡੇ ਤੋਂ ਕਾਰ ਲੈ ਕੇ ਗਏ ਹੋ ਤੁਸੀਂ।
ਦੋ ਹਜ਼ਾਰ ਸਤਾਰਾਂ ਮਾਡਲ ਕਾਰ ਆ, ਆਟੋਮੈਟਿਕ ਆ ਜੀ, ਫਸਟ ਓਨਰ ਆ ਜੀ, ਠੀਕ ਹੈ ਜੀ। ਤੇ ਸਿਰਫ ਚੱਲੀ ਕਾਰ ਸੱਠ ਹਜ਼ਾਰ ਕਿਲੋਮੀਟਰ ਆ ਜੀ ਸਿਰਫ। ਤੇ ਆਪਾਂ ਕਾਰ ਤੁਹਾਨੂੰ ਦੇਣੀ ਆ ਸਾਢੇ ਤਿੰਨ ਲੱਖ ਰੁਪਏ ਦੀ। ਇਹ ਭਾਜੀ ਹੈਗੀ ਆ ਦੋ ਹਜ਼ਾਰ ਬਾਰਾਂ model Alto L X I model ਆ, ਅਲਾਏ ਟਾਇਰ ਕਾਰ ਦੇ ਚੈੱਕ ਕਰੋ ਲੱਗੇ ਹੋਏ ਨੇ, ਠੀਕ ਹੈ ਜੀ। ਤੇ ਕਾਰ ਤੁਹਾਨੂੰ ਦੇ ਦਾਂਗੇ ਜੀ ਆਪਾਂ ਡੇਢ ਲੱਖ ਰੁਪਏ ਦੀ।
ਜ਼ਿਹਨ ਦੇ ਵਿੱਚ, ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਜ਼ਰੂਰ ਘੁੰਮਣਾ ਕਿ ਸਾਨੂੰ ਕਿਤੇ ਪਰੇਸ਼ਾਨੀ ਨਾ ਆਵੇ, ਕਾਗਜ਼ ਪੱਤਰ ਇਸ ਦੇ ਪੂਰੇ ਹੋਣ।
ਪੇਪਰ ਪੂਰੇ ਹੋਣਗੇ ਤਾਂ ਹੀ ਕਾਰ ਕਸਟਮਰ ਦੇ ਟਰਾਂਸਫਰ ਹੋਊਗੀ, ਬਿਨਾਂ ਟਰਾਂਸਫਰ ਤੋਂ ਆਪਾਂ ਕਾਰ ਦਿੰਦੇ ਨਹੀਂ। ਬੈਂਕ ਵੀ ਤਾਂ ਹੀ ਲੋਨ ਕਰੂਗੀ ਜੇ ਕਾਰ ਦੇ ਪੇਪਰ ਪੂਰੇ ਹੋਣਗੇ।
ਜੇਕਰ ਤੁਸੀਂ ਕਾਰ ਖਰੀਦਣਾ ਚਾਹੁੰਦੇ ਹੋ, ਇਹ ਵੀਡੀਓ ਜ਼ਰੂਰ ਦੇਖ ਲਿਓ, ਸਕਿਪ ਨਾ ਕਰਿਓ, ਕਿਉਂਕਿ ਅਜਿਹੇ ਕਾਰ ਬਾਜ਼ਾਰ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ। ਦਿੱਲੀ ਦੇ ਭਾਅ ਦੀਆਂ, ਜਿਹੜੇ ਦਿੱਲੀ ਕਾਰ ਬਾਜ਼ਾਰਾਂ ਦੇ ਵਿੱਚ ਕਾਰਾਂ ਮਿਲਦੀਆਂ ਨੇ ਤੁਹਾਨੂੰ, ਉਸ ਭਾਅ ਤੋਂ ਇਹ ਕਾਰਾਂ ਮਿਲ ਜਾਣਗੀਆਂ। ਕਾਰ ਬਾਜ਼ਾਰ ਦੇ ਓਨਰ ਜੇ ਜੋ ਦੱਸਦੇ ਨੇ, ਕਹਿੰਦੇ ਤੁਸੀਂ ਸਿਰਫ ਵੀਹ ਹਜ਼ਾਰ ਰੁਪਇਆ ਲੈ ਕੇ ਆਵੋ, ਬਾਕੀ ਤੁਹਾਡਾ ਲੋਨ ਕਰ ਦਾਂਗੇ ਤੇ ਤੁਹਾਨੂੰ ਕਾਰ ਦੇ ਕੇ ਤੋਰਾਂਗੇ। ਕੀ ਖਾਸ ਰੇਟ ਨੇ ਔਰ ਕਾਰ ਓਨਰ ਦੇ ਬਾਜ਼ਾਰ ਦੇ ਨਾਲ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਦੇ ਵਿੱਚ ਸਭ ਤੋਂ ਸਸਤੀਆਂ ਕਾਰਾਂ ਵੇਚੀ ਜਾਂਦੇ ਹੋ ਤੁਸੀਂ।
ਦਵਾਂਗੇ ਜੀ, ਦਵਾਂਗੇ ਜੀ। ਸਤਿ ਸ੍ਰੀ ਅਕਾਲ। ਪਹਿਲਾਂ ਤੁਹਾਨੂੰ ਆਪਣੇ ਕੋਲੇ ਆਈ ਦੋ ਹਜ਼ਾਰ ਗਿਆਰਾਂ ਮਾਡਲ ਫੋਰਡ ਫਿਗੋ, ਦੋ ਹਜ਼ਾਰ ਗਿਆਰਾਂ ਮਾਡਲ ਕਾਰ ਆ, ਪੰਦਰਾਂ ਦੀ ਆਰ ਸੀ ਆ, ਦੋ ਹਜ਼ਾਰ ਤੀਹ ਤੱਕ ਪਾਸ ਆ ਜੀ।
ਜੀ
ਟੌਪ ਮਾਡਲ ਆ, ਏਅਰ ਬੈਗ ਵਾਲਾ। ਤੁਹਾਨੂੰ ਕਾਰ ਦੇਵਾਂਗੇ ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ ਦੀ। ਲਾਈਟ ਟਾਇਰ ਲੱਗੇ ਆ, engine gear A C totally working ਹੋਊਗਾ ਕਾਰ ਦਾ।
ਫੀਗੋ ਜਿਹੜੀ ਤੁਸੀਂ ਦੇਖਦੇ ਹੋ, ਤਸਵੀਰ ਦੇਖਦੇ ਹੋ ਜਿਹੜੀ ਫੀਗੋ ਦੀ, ਇੱਕ ਲੱਖ ਦਸ ਹਜ਼ਾਰ ਦੇ ਵਿੱਚ ਦੇ ਰਹੇ ਨੇ। ਕਹਿੰਦੇ ਦਸ ਲੱਖ, ਇੱਕ ਲੱਖ ਦਸ ਹਜ਼ਾਰ ਕੀਮਤ ਹੈ ਇਹਦੀ। ਬਾਈ ਜੀ ਕਹਿੰਦੇ ਪਲਟੀਨਾ ਵੀ ਲੈਣਾ, ਉਹ ਵੀ ਲੱਖ ਰੁਪਏ ਦਾ ਪੈਂਦਾ, ਦੋ ਜਾਣੇ ਹੀ ਬੈਠਦੇ ਨੇ, ਇਹਦੇ ਵਿੱਚ ਤਾਂ ਸਾਰਾ ਟੱਬਰ ਬੈਠੂ, ਨਾ ਤਾਂ ਠੰਡ ਲੱਗੂ ਕੁਛ।
ਆਪਣੀ ਰੇਟ ਦੀ ਲਿਖ ਕੇ ਗਾਰੰਟੀ ਹੋਊਗੀ, ਕੋਈ ਵੀ ਕਾਰ ਲੈ ਲਓ। ਇਸ ਤੋਂ ਇਲਾਵਾ ਰੇਟ ਬਿਲਕੁਲ ਹੀ ਜਾਇਜ਼ ਹੋਣਗੇ, ਰੇਟ ਦੀ ਵੀ ਗਾਰੰਟੀ ਹੋਊਗੀ ਆਪਣੇ ਕੋਲ।
ਠੀਕ ਆ ਬਾਈ, ਇਕੱਲੇ ਰੇਟਾਂ ਦੀ ਗਾਰੰਟੀ ਆ ਕਿ ਇਹਨਾਂ ਦੀ ਕਾਰਾਂ ਦੀ ਵੀ ਗਾਰੰਟੀ ਆ ਤੁਹਾਡੀ?
ਮੈਂ ਕਹਿੰਦਾ ਵੀਰੇ, ਇੰਜਣ ਗੇਅਰ ਦੀ ਆਇਓ, ਮਕੈਨਿਕ ਨੂੰ ਚੈੱਕ ਕਰਾਓ, ਤਸੱਲੀ ਕਰਾਓ ਆਪਦੀ, ਸਹੀ ਲੱਗੂ ਲੈ ਜਾਓ, ਨਹੀਂ ਕੋਈ ਚੱਕਰ ਨਹੀਂ, ਮਾੜੀ ਗੱਡੀ ਨਹੀਂ ਦੇਵਾਂਗੇ ਜਾਣੀ।
ਠੀਕ ਆ।
ਹਾਂ,
ਕਹਿੰਦੇ ਆ ਜਾਓ ਤੁਸੀਂ, ਆ ਜਾਓ। ਕਹਿੰਦੇ ਜੇਕਰ ਕਾਰ ਖਰੀਦਣੀ ਆ, ਮਕੈਨਿਕ ਨੂੰ ਨਾਲ ਲੈ ਕੇ ਆਵੋ ਆਪਣੇ ਨੂੰ, ਮਕੈਨਿਕ ਤੋਂ ਚੈੱਕ ਕਾਇਦਾ ਕਰਾਵੋ, ਫਿਰ ਗੱਡੀ ਲੈ ਕੇ ਜਾਵੋ, ਮਾੜੀ ਚੀਜ਼ ਤੁਹਾਨੂੰ ਨਹੀਂ ਦੇਵਾਂਗੇ। ਇਸ ਦੀ ਕੀਮਤ ਕਿੰਨੀ ਆ ਬਾਈ?
ਇਹ ਵੀਰੇ ਆਪਾਂ ਦੇਵਾਂਗੇ ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਸੋਲਾਂ ਦੀ ਆਰ ਸੀ ਆ, ਲਾਏ ਟਾਇਰ ਜਮਾਂ ਹੀ ਨਵੇਂ ਲੱਗੇ ਹੋਏ ਨੇ ਜੀ, ਠੀਕ ਆ ਜੀ। ਅੱਜ ਕੱਲ੍ਹ ਇਦਾਂ ਦੇ ਲਾਏ ਟਾਇਰ ਵੀ ਲਾਉਣ ਨੇ ਪੈਂਤੀ ਤੋਂ ਚਾਲੀ ਹਜ਼ਾਰ ਦੇ ਲੱਗਦੇ ਨੇ। ਇਹ ਤੁਹਾਨੂੰ ਆਪਾਂ ਗੱਡੀ ਦੇਵਾਂਗੇ ਡੇਢ ਲੱਖ ਰੁਪਏ ਦੀ, ਫੋਰਡ ਫਿਗੋ ਦੋ ਹਜ਼ਾਰ ਚੌਦਾਂ ਮਾਡਲ, ਸੋਲਾਂ ਦੀ ਆਰ ਸੀ, ਇਕੱਤੀ ਤੱਕ ਪਾਸ, ਲਾਏ ਟਾਇਰ ਨਵੇਂ ਹੋਣਗੇ।
ਠੀਕ ਆ, ਅਗਲੇ ਚੱਲਦੇ ਆ, ਅਗਲੀ ਗੱਡੀ ਬਾਈ, ਇਹ ਕਾਰ ਵੀ ਦੱਸਿਓ ਇਸ ਦੀ ਕੀਮਤ ਕੀ ਆ। ਫਿਰ ਬਾਈ, ਜਿਵੇਂ ਇਹ ਗੱਡੀਆਂ ਬਾਹਰਲੀਆਂ ਨੇਗੀਆਂ, ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ ਕਾਗਜ਼ਾਂ ਦੇ ਵਿੱਚ? ਜ਼ਿੰਮੇਵਾਰੀ ਲੈਂਦੇ ਹੋ ਤੁਸੀਂ?
ਨਾ ਜੀ ਨਾ, ਆਪਾਂ ਬਿਨਾਂ ਟਰਾਂਸਫਰ ਤੋਂ ਕੋਈ ਕਾਰ ਨਹੀਂ ਦਿੰਦੇ। ਕੋਈ ਵੀ ਕਾਰ ਲਓਗੇ, ਟਰਾਂਸਫਰ ਦੀ ਸ਼ਰਤ ਆਪਣੀ ਪਹਿਲੇ ਪਹਿਲਾਂ ਹੀ ਹੋਊਗੀ। ਆਹ ਹੁਣ ਡਿਜ਼ਾਇਰ ਦੇ ਰਹੇ ਹਾਂ ਦੋ ਹਜ਼ਾਰ ਬਾਰਾਂ ਮਾਡਲ ਆਪਾਂ, ਇਹ ਤੁਹਾਨੂੰ ਸਿਰਫ ਕਾਰ ਆਪਾਂ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ। ਬਾਕੀ ਕਿਸੇ ਵੀ ਕਸਟਮਰ ਨੇ ਲੋਨ ਕਰਾਉਣਾ, ਤੀਹ ਹਜ਼ਾਰ ਰੁਪਈਆ ਦੇ ਕੇ ਕਾਰ ਤੇ ਲੋਨ ਕਰ ਦਾਂਗੇ।
ਠੀਕ ਆ, ਹੁਣ ਪਰੇਸ਼ਾਨ ਨਹੀਂ ਹੋਣਾ ਲੋਕਾਂ ਨੇ, ਪਰੇਸ਼ਾਨ ਨਹੀਂ ਹੋਣਾ ਵੀ ਲੋਨ ਕਿੱਥੋਂ ਕਰਾਉਣਾ, ਇੱਥੋਂ ਹੀ ਆਉਣਾ, ਇੱਕ ਜਗ੍ਹਾ ਤੋਂ ਸਾਰਾ ਕੁਝ ਹੋ ਜਾਣਾ। ਇੰਸ਼ੋਰੈਂਸ ਵੀ ਇੱਥੋਂ ਕਰਾ ਕੇ ਦਵੋਗੇ ਤੁਸੀਂ, ਲੋਨ ਵੀ ਇੱਥੇ ਹੀ ਕਰਾ ਦੇਣਾ।
ਹਾਂਜੀ ਹਾਂਜੀ, ਲੋਨ ਵੀ ਕਰਾ ਕੇ ਦੇਵਾਂਗੇ, ਸਾਰੇ ਪੇਪਰ ਅਸੀਂ ਪੂਰੇ ਦੇਵਾਂਗੇ ਆਪਣੇ ਕਸਟਮਰ ਨੂੰ, ਚਾਹੇ ਲੋਕਲ ਆਲ ਪੰਜਾਬ ਦੇ ਵਿੱਚ ਜਿੱਥੋਂ ਦਾ ਮਰਜ਼ੀ ਕਸਟਮਰ ਹੋਵੇ।
ਠੀਕ ਆ, ਅੱਗੇ ਚੱਲਦੇ ਹਾਂ ਬਾਈ ਜੀ ਅੱਗੇ।
ਹਾਂਜੀ,
ਇਹ ਗੱਡੀ ਦੀ ਵੀ ਕੀਮਤ ਜ਼ਰੂਰ ਦੱਸ ਦਿਓ, ਮਾਡਲ ਜ਼ਰੂਰ ਦੱਸ ਦਿਓ।
ਹੋਂਡਾ ਸਿਟੀ ਹੈ ਵੀਰ ਜੀ, ਇਹ ਦੋ ਹਜ਼ਾਰ ਸੱਤ ਮਾਡਲ ਗੱਡੀ ਆ, ਫਸਟ ਓਨਰ ਕਾਰ ਆ, ਸਾਰੇ ਸ਼ੀਸ਼ੇ ਕਾਰ ਦੇ ਨਾਲ ਦੇ, ਫਰੰਟ ਸ਼ੀਸ਼ਾ ਨਾਲ ਦਾ, ਏਸੀ ਚੱਲਦਾ, ਹੀਟਰ ਚੱਲਦਾ, ਲਾਏ ਟਾਇਰ ਲੱਗੇ ਹੋਏ ਨੇ। ਕਾਰ ਤੁਹਾਨੂੰ ਬਹੁਤ ਸਸਤੀ ਦੇ ਦਾਂਗੇ, ਮੰਨ ਕੇ ਚੱਲੋ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਸੱਤਰ ਹਜ਼ਾਰ ਰੁਪਏ ਦੀ, ਸਿਰਫ ਸੱਤਰ ਹਜ਼ਾਰ ਰੁਪਏ ਦੀ ਕਾਰ ਦੇਣੀ ਆ।
ਸਿਰਫ ਲੈਣ ਕਿੱਥੇ ਆਉਣਾ ਲੋਕਾਂ ਨੇ?
ਵਰਮਾ ਕਾਰ ਬਾਜ਼ਾਰ, ਮਲੇਰਕੋਟਲਾ ਰੋਡ, ਲੁਧਿਆਣਾ, ਸ੍ਰੀ ਤਾਜ ਪੈਲਸ ਦੇ ਬਿਲਕੁਲ ਸਾਹਮਣੇ।
ਭਾਈ ਦੇਖ ਲਿਓ, ਤੁਸੀਂ ਵੀ ਵੀਡੀਓ ਦੇਖਦੇ ਹੋ, ਜੇਕਰ ਤੁਸੀਂ ਮਨ ਬਣਾਇਆ ਅਜਿਹਾ ਕਿ ਮੋਟਰਸਾਈਕਲ, ਸਕੂਟਰ ਲੈਣਾ, ਐਕਟਿਵਾ ਲੈਣੀ ਆ, ਇਹ ਚੀਜ਼ਾਂ ਲੈ ਲਿਓ। ਸੱਤਰ ਹਜ਼ਾਰ ਦੇ ਵਿੱਚ ਫੈਮਿਲੀ ਵੀ ਬੈਠੂ ਤੁਹਾਡੀ, ਠੰਡ ਤੋਂ ਵੀ ਬਚੋਗੇ। ਸੱਤਰ ਹਜ਼ਾਰ ਦੇ ਵਿੱਚ ਕਾਰ ਦੇ ਰਹੇ ਨੇ ਬਾਈ ਜੀ, ਗਾਰੰਟੀ ਹੈ ਫਿਰ ਚੱਲਦੀ ਹੈ?
ਇੰਜਣ ਗੇਅਰ ਦੀ ਲਿਖਾ ਕੇ ਗਾਰੰਟੀ ਲੈ ਜਾਓ ਵੀਰੇ, ਨਵੀਂ ਕਢਾਈ ਹੋਈ ਆ ਓਨਰ ਦੀ, ਲਗਭਗ ਕਾਰ ਓਰੀਜਨਲ ਆ, ਕੋਈ ਐ ਨਹੀਂ ਹੈਗਾ ਡੈਂਟਿੰਗ ਪੇਂਟਿੰਗ ਵਾਲਾ ਕੰਮ। ਜਿੱਥੇ ਮਰਜ਼ੀ ਲੈ ਜਾਓ, ਇੰਜਣ ਗੇਅਰ ਦੀ ਆਪਣੀ ਲਿਖ ਕੇ ਗਾਰੰਟੀ ਹੈ ਜੀ।
ਠੀਕ ਆ, ਅੱਗੇ ਚੱਲਦੇ ਆ ਬਾਈ ਜੀ, ਅਗਲੀ ਕਾਰ।
ਅੱਗੇ ਆ ਜਾਓ ਜੀ, ਦੋ ਹਜ਼ਾਰ ਦਸ model Indica Vista, first owner car ਆ ਜੀ। ਇਹ ਤੁਹਾਨੂੰ ਕਾਰ ਸਿਰਫ ਆਪਾਂ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਟਾਇਰ ਨਵੇਂ ਲੱਗੇ ਹੋਏ ਨੇ ਕਾਰ ਦੇ,
ਬਾਈ ਜੀ, ਅੰਦਰੋਂ ਹਾਲਾਤ ਇਹਦੇ ਕਿਵੇਂ ਦੇ ਨੇ ਜ਼ਰੂਰ ਦਿਖਾਇਓ।
ਬਿਲਕੁਲ ਨਵੀਂ। ਮੈਂ ਕਹਿੰਦਾ ਚੈੱਕ ਕਰੋ ਜੀ।
ਬਾਹਰੋਂ ਕਿਤੇ ਚਮਕਾਈਆਂ ਤੇ ਨਹੀਂ, ਲਿਸ਼ਕ ਪੁਸ਼ਕ ਸੁਰਖੀ ਬਿੰਦੀ ਲਾਈ ਹੋਵੇ ਅੰਦਰੋਂ, ਜ਼ਰੂਰ ਦਿਖਾਇਓ, ਅੰਦਰੋਂ ਖੋਲ ਕੇ ਦਿਖਾਇਓ।
ਨਾ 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 ਵੀਰੇ, ਜਿਵੇਂ ਜਿੱਦਾਂ ਦੀ ਜਿਵੇਂ ਕਾਰ ਸਾਡੇ ਕੋਲੇ ਆਉਂਦੀ ਆ, ਆਪਾਂ ਉਵੇਂ ਹੀ ਲਿਆ ਕੇ ਕਸਟਮਰ ਨੂੰ ਵੇਚੀ ਦੀ ਆ, ਕੋਈ ਡੈਂਟਿੰਗ ਪੇਂਟਿੰਗ ਵਾਲਾ ਕੰਮ ਨਹੀਂ। ਤੁਸੀਂ ਕਾਰ ਅੰਦਰੋਂ ਆ ਕੇ ਚੈੱਕ ਕਰਾਓ ਕਸਟਮਰ ਨੂੰ, ਇੰਟੀਰੀਅਲ ਦੀ ਚੈੱਕ ਕਰੋ, ਇੰਟੀਰੀਅਲ ਦੀ ਚੈੱਕ ਕਰਾਓ, ਇੰਜਣ ਗੇਅਰ ਐਨ ਪੂਰਾ ਜਾਣੀ ਵਧੀਆ ਭਾਜੀ।
ਠੀਕ ਆ, ਇਹ ਜਿੱਦਾਂ ਕੰਪਨੀ ਵੱਲੋਂ ਆਇਆ ਸਮਾਨ ਉਦਾਂ ਹੀ ਲੱਗਿਆ ਹੋਇਆ, ਕੋਈ ਇਹਦੇ ਵਿੱਚ ਡੁਪਲੀਕੇਟ ਹੀ ਨਹੀਂ।
ਨਹੀਂ ਨਹੀਂ, ਜੋ ਆਇਆ ਉਦਾਂ ਹੀ।
ਠੀਕ ਆ, ਅੱਗੇ ਚੱਲਦੇ ਆ ਫਿਰ। ਅੱਗੇ ਇਹ ਕਾਰ ਦੀ ਕੀਮਤ ਕਿੰਨੀ ਆ ਜੀ?
ਇਹ ਹੈਗੀ ਆ, ਇਹ ਵੀ ਦੋ ਹਜ਼ਾਰ ਦਸ ਮਾਡਲ ਆ। ਇਹ ਹੈਗੀ ਆ ਸਵਿਫਟ ਦੇ ਇੰਜਨ ਵਾਲੀ ਵਿਸਤਾ।
ਜੀ
ਇਹ ਤੁਹਾਨੂੰ ਆਪਾਂ ਕਾਰ ਦੇ ਦਾਂਗੇ ਜੀ ਸੱਤਰ ਹਜ਼ਾਰ ਰੁਪਏ ਦੀ।
ਠੀਕ ਆ,
ਦੋ ਹਜ਼ਾਰ ਦਸ ਮਾਡਲ ਆ, ਇੰਜਨ ਗੇਅਰ ਪੂਰਾ ਵਧੀਆ, ਏਸੀ ਚੱਲਦਾ, ਟੌਪ ਮਾਡਲ ਆ, ਵਿੰਡੋਆਂ ਪਾਵਰ ਨੇ। ਅੰਦਰੋਂ ਇੰਟੀਰੀਅਲ ਕਾਰ ਦਾ ਚੈੱਕ ਕਰੋ ਨਾਲੇ, ਮੈਂ ਕਹਿੰਦਾ ਅੱਗ ਵਰਗੀ ਕਾਰ ਆ ਜੀ, ਅੱਗ।
ਠੀਕ। ਦਿਖਾਈਆਂ ਜਾਣ ਤਸਵੀਰਾਂ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ। ਅੱਛਾ ਬਾਈ ਜੀ, ਸੱਤਰ ਹਜ਼ਾਰ ਦੀ ਕੀਮਤ ਕਹਿੰਦੇ ਹੋ ਤੁਸੀਂ ਇਹਦੀ?
ਸੱਤਰ ਹਜ਼ਾਰ ਦੀ ਆਪਾਂ ਦੇਣੀ ਆ। ਪਤਾ ਕੀ ਗੱਲ ਆ, ਨਾ ਆਪਾਂ ਵੱਧ ਮੰਗਣਾ ਨਾ ਘੱਟ ਕਰਨਾ, ਚੀਜ਼ ਵੇਚਣੀ ਆ। ਦੇਖੋ ਮਾਰਕੀਟ 'ਚ ਦੁਕਾਨਾਂ ਬਹੁਤ ਆ, ਕਿਸੇ ਨੇ ਅੰਮ੍ਰਿਤਸਰ ਤੋਂ ਆਉਣਾ, ਕਿਸੇ ਨੇ ਦੂਰੋਂ ਆਉਣਾ। ਜੇ ਆਪਾਂ ਰੇਟ ਵੱਧ ਲਾਏ ਕਿਸੇ ਨੇ ਨਹੀਂ ਆਉਣਾ। ਆਪਾਂ ਰੇਟ ਤੁਹਾਨੂੰ ਦਸ ਵੀਹ ਹਜ਼ਾਰ ਦਾ ਫਰਕ ਦੇ ਦਾਂਗੇ ਬਾਜ਼ਾਰ ਨਾਲੋਂ।
ਠੀਕ ਆ ਬਾਈ ਜੀ, ਬਾਜ਼ਾਰ ਦੇ ਵਿੱਚ ਇਹੀ ਕਾਰ ਲੈਣ ਚਲੇ ਜਾਓ, ਇੱਕ ਲੱਖ ਤੀਹ, ਇੱਕ ਲੱਖ ਵੀਹ ਹਜ਼ਾਰ ਦੀ ਘੱਟ ਤੋਂ ਘੱਟ ਮਿਲਦੀ ਆ। ਇੰਨੀ ਕੀਮਤ ਘੱਟ ਕਿਉਂ? ਕੁਛ ਬਚਦਾ ਵੀ ਆ ਫਿਰ ਕੰਮਕਾਰ ਦੇ ਵਿੱਚੋਂ, ਕੀ ਬਚਾਉਂਦੇ ਹੋ?
ਆਪਾਂ ਆਪਾਂ ਨਾ ਲੋਕਾਂ ਦਾ ਪਿਆਰ ਹੀ ਕਮਾਉਣਾ, ਬਚਣਾ ਬਚਾਉਣਾ। ਦੇਖੋ ਮੈਂ ਵੀ ਕੰਮ ਕਰਦਾ, ਤੁਹਾਨੂੰ ਪਤਾ ਮੈਂ ਘਾਟੇ ਦਾ ਵੇਚਣੀ, ਪੰਜ ਚਾਰ ਦਸ ਹਜ਼ਾਰ ਆਪਾਂ ਵੀ ਕਮਾ ਰਹੇ ਹਾਂ, ਆਪਾਂ ਐਂ ਨਹੀਂ ਹੈਗੇ ਕਮਾ ਰਹੇ, ਪਰ ਆਪਾਂ ਉਹ ਕੰਮ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਮਾੜਾ ਕਹੀਏ ਵੀ ਜਿਹੜੀ ਚੀਜ਼ ਦੀ ਜਿੰਨੀ ਕੀਮਤ ਆ ਉਨੀ ਮੰਗਾਂਗੇ। ਹੁਣ ਆਹ ਡਿਜ਼ਾਇਰ ਦੇਖ ਲਓ ਜੀ, ਦੋ ਹਜ਼ਾਰ ਬਾਰਾਂ ਮਾਡਲ ਡਿਜ਼ਾਇਰ ਆ। ਤੁਸੀਂ ਮਾਰਕੀਟ 'ਚ ਟਰਾਈ ਕਰ ਲਓ, ਮੈਂ ਕਹਿੰਦਾ ਜੇ ਕੋਈ ਤੈਨੂੰ ਸਵਾ ਤਿੰਨ ਤਿੰਨ ਤੋਂ ਘੱਟ ਦੇ ਜਾਵੇ ਬੈਠੇ ਆ।
ਤੁਹਾਡੇ ਕੋਲ ਕਿੰਨੀ ਕੀਮਤ?
ਆਪਾਂ ਸਿਰਫ ਦੋ ਲੱਖ ਸੱਠ ਹਜ਼ਾਰ ਦੀ, ਇੱਕੋ ਹੀ ਰੇਟ ਆ, ਕੋਈ ਘਟਾਉਣਾ ਹੀ ਨਹੀਂ ਆਪਾਂ।
ਠੀਕ ਆ,
ਰੇਟ ਇਹੋ ਜਿਹੇ ਦੇ ਦੇਣੇ ਆ, ਦੋ ਲੱਖ ਸੱਠ ਹਜ਼ਾਰ ਦੀ ਕਾਰ ਆ, ਦੋ ਲੱਖ ਚਾਲੀ ਹਜ਼ਾਰ ਦਾ ਮੈਂ ਲੋਨ ਕਰਾ ਕੇ ਦਊਂਗਾ ਕਾਰ 'ਤੇ।
ਜ਼ਿਆਦਾ ਮੰਗਣਾ ਨਹੀਂ, ਜ਼ਿਆਦਾ ਮੰਗਣਾ ਨਹੀਂ।
ਜ਼ਿਆਦਾ ਮੰਗਣਾ ਨਹੀਂ,
ਜੇਕਰ ਜਿਹੜਾ ਰੇਟ ਕਹਿਤਾ ਉਹ ਘਟਾਉਣਾ ਹੈ ਨਹੀਂ ਫਿਰ ਨੋਰਮ।
ਉਹ ਘਟਾਉਣਾ ਹੀ ਨਹੀਂ। ਨਾਲੇ ਇੱਕ ਗੱਲ ਹੋਰ, ਇਹ ਵੀ ਡੀ I ਵਾਲਾ ਮਾਡਲ ਆ, ਅੰਦਰੋਂ ਇੰਟੀਰੀਅਲ ਚੈੱਕ ਕਰਾਓ ਕਾਰ ਦਾ। ਦੋ ਹਜ਼ਾਰ ਬਾਰਾਂ ਮਾਡਲ ਆ, ਵੀ ਡੀ I model ਆ।
ਇੱਕ ਮਿੰਟ ਰੁਕੋ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਲਓ ਜੀ ਕਾਰ ਚੈੱਕ ਕਰਾਓ, ਜਮਾਂ ਹੀ ਨਵੀਂ ਕੰਡੀਸ਼ਨ 'ਚ ਕਾਰ ਆ। ਇੰਜਣ ਗੇਅਰ ਦੀ ਫੇਰ ਵੀ ਲਿਖ ਕੇ ਗਾਰੰਟੀ ਦਊਂਗਾ, ਏਸੀ ਚੱਲਦਾ ਹੋਊਗਾ ਕਾਰ ਦਾ।
ਠੀਕ ਆ,
ਇੰਜਣ ਗੇਅਰ ਦੀ ਚਾਹੇ ਕਸਟਮਰ ਲਿਖਾ ਕੇ ਗਾਰੰਟੀ।
ਇਹ ਵੀਡੀਓ ਦੇ ਵਿੱਚ ਕਹਿ ਰਹੇ ਹੋ ਤੁਸੀਂ ਕਿਸੇ ਨੇ ਗਾਰੰਟੀ ਲਿਖ ਕੇ ਮੰਗ ਲੈਣੀ ਆ, ਬਾਈ ਲਿਖ ਕੇ ਦੇ ਫਿਰ।
ਉਹ ਇਹੀ ਤਾਂ ਚਾਹੁੰਦੇ ਆ ਕੋਈ ਮੰਗੇ ਮੰਗੇ ਆ ਜਾਵੇ, ਹਿਸਾਬ ਕਹਿੰਦਾ ਮੰਗੇ ਗਾਰੰਟੀ ਕਸਟਮਰ।
ਠੀਕ ਆ, ਵੱਡਾ ਵਾਅਦਾ ਕਰ ਰਹੇ ਨੇ, ਕਹਿੰਦੇ ਜੇਕਰ ਤੁਸੀਂ ਆਉਂਦੇ ਹੋ ਅਸੀਂ ਤਾਂ ਕਾਗਜ਼ ਤੇ ਅਸਟਾਮ ਤੇ ਲਿਖ ਕੇ ਵੀ ਦੇ ਦਾਂਗੇ ਤੁਹਾਨੂੰ ਕਿ ਸਾਡੇ ਤੋਂ ਕਾਰ ਲੈ ਕੇ ਗਏ ਹੋ ਤੁਸੀਂ, ਅਸਟਾਮ ਤੇ ਲਿਖ ਕੇ ਦੇ ਦਾਂਗੇ ਕਿ ਗਾਰੰਟੀ ਪੂਰੀ ਆ ਇਸ ਦੀ, ਇੰਜਣ ਦੀ, ਬਾਕੀ ਸਮਾਨ ਦੀ ਗਾਰੰਟੀ ਪੂਰੀ ਆ। ਬਾਈ ਜੀ ਅੱਗੇ ਚੱਲਦੇ ਆ, ਇਹ ਕਿਹੜੀ ਗੱਡੀ ਆ, ਕਿ ਕੀ ਕਿਹੜਾ ਮਾਡਲ ਆ ਇਹ, ਕਿੰਨੀ ਕੀਮਤ ਆ?
ਇਹ ਭਾਜੀ ਹੈਗੀ ਆ ਸਲੈਰੀਓ, ਸਲੈਰੀਓ ਹੈਗੀ ਆ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਆਟੋਮੈਟਿਕ ਕਾਰ ਆ ਜੀ।
ਹੂੰ
ਅੰਦਰੋਂ ਚੈੱਕ ਕਰਾਓ ਜੀ ਕਾਰ ਨੂੰ। ਦੋ ਹਜ਼ਾਰ ਸਤਾਰਾਂ ਮਾਡਲ ਕਾਰ ਆ, ਆਟੋਮੈਟਿਕ ਆ ਜੀ, ਫਸਟ ਓਨਰ ਆ ਜੀ, ਠੀਕ ਆ ਜੀ। ਤੇ ਸਿਰਫ ਚੱਲੀ ਕਾਰ ਸੱਠ ਹਜ਼ਾਰ ਕਿਲੋਮੀਟਰ ਆ ਜੀ ਸਿਰਫ। ਤੇ ਆਪਾਂ ਕਾਰ ਤੁਹਾਨੂੰ ਦੇਣੀ ਆ ਸਾਢੇ ਤਿੰਨ ਲੱਖ ਰੁਪਏ ਦੀ। ਇਹ ਸਾਢੇ ਤਿੰਨ ਲੱਖ ਰੁਪਏ ਦੀ, ਸੱਠ ਹਜ਼ਾਰ ਚੱਲੀ ਆ, ਆਟੋਮੈਟਿਕ ਆ ਜੀ, ਫਸਟ ਓਨਰ ਆ ਕਾਰ, ਪੇਂਟ ਦੀ ਲਗਭਗ ਓਰੀਜਨਲ ਆ ਕਾਰ।
ਫਿਰ ਕਿੰਨੀ ਚੱਲੀ ਆ? ਠੀਕ ਆ ਜੀ, ਐਦਾਂ ਨਹੀਂ ਕੀਤਾ ਹੋਇਆ ਵੀ ਤੁਸੀਂ ਪੋਲਸਾ ਮਾਰ ਕੇ ਕਢਾਤਾ ਇਹਨੂੰ, ਕੰਪਾਊਂਡ ਕਰਕੇ ਕਢਾਤਾ।
ਹਾਂਜੀ,
ਇਹ ਜਿਹੜੀਆਂ ਕਾਰਾਂ ਨੇ ਅਸਲੀਅਤ ਦੇ ਵਿੱਚ ਕਾਰਾਂ ਨੇ, ਓਰੀਜਨਲ ਕਾਰਾਂ ਨੇ।
ਮੈਂ ਕਹਿੰਦਾ ਪਾਲਿਸ਼ ਮਾਰਨ ਦੀ ਲੋੜ ਹੀ, ਮਿੱਟੀ ਬਹੁਤ ਉੱਡਦੀ ਆ ਸਾਡੇ, ਪਾਲਿਸ਼ ਮਾਰੀ ਗਈ ਪੰਜ ਮਿੰਟ 'ਚ ਗੱਡੀ ਫੇਰ ਉਹੋ ਜਿਹੀ ਹੋ ਜਾਂਦੀ। ਪਾਲਿਸ਼ ਪੂਲਿਸ਼ ਵਾਲਾ ਕੋਈ ਕੰਮ ਨਹੀਂ ਹੈਗਾ ਆਪਣੇ ਕੋਲ।
ਉਸ ਤੋਂ ਬਾਅਦ ਆਈ
ਗੱਲਾਂ ਦੇ ਵਿੱਚ ਪਾਲਿਸ਼ ਆ, ਨਾ ਕਾਰਾਂ ਤੇ ਪਾਲਿਸ਼।
ਨਾ ਕਾਲਾਂ 'ਚ ਪਾਲਿਸ਼ ਆ, ਨਾ ਗੱਲਾਂ 'ਚ ਪਾਲਿਸ਼ ਆ।
ਠੀਕ ਆ, ਠੀਕ ਆ। ਇਹ ਗੱਡੀ ਦੀ ਕੀਮਤ ਕਿੰਨੀ ਆ, ਕਿਹੜਾ ਮਾਡਲ ਆ, ਇਹ ਵੀ ਜ਼ਰੂਰ ਦਰਸ਼ਕਾਂ ਨੂੰ ਜ਼ਰੂਰ।
ਇਹ ਦੋ ਹਜ਼ਾਰ ਸੋਲਾਂ model i ten grand diesel variant ਦੇ ਵਿੱਚ ਹੈ ਜੀ। ਅੱਸੀ ਹਜ਼ਾਰ ਕਾਰ ਚੱਲੀ ਹੋਈ ਹੈ ਜੀ ਤੇ ਕਾਰ ਤੁਹਾਨੂੰ ਇਹ ਦੇ ਦਾਂਗੇ ਜੀ ਤਿੰਨ ਲੱਖ ਦਸ ਹਜ਼ਾਰ ਰੁਪਏ ਦੀ, ਤੇ ਲੋਨ ਹੋ ਜਾਊਗਾ ਦੋ ਲੱਖ ਅੱਸੀ ਹਜ਼ਾਰ ਦਾ, ਤੀਹ ਹਜ਼ਾਰ ਦੇ ਕੇ ਕਾਰ ਤੇ ਲੋਨ ਕਰ ਦਾਂਗੇ।
ਠੀਕ ਆ, ਠੀਕ ਆ। ਹੁਣ ਬਾਈ ਲੋਨ ਵੀ ਇੱਥੇ ਹੀ ਕਰ ਦੋਗੇ ਤੁਸੀਂ ਫਿਰ?
ਆਪ ਹੀ ਆਪ ਹੀ ਸਾਰਾ ਕੁਝ ਕਰਕੇ ਦੇਵਾਂਗੇ, ਕਸਟਮਰ ਦਾ ਸਿਬਲ ਵੀ ਖਰਾਬ ਹੋਊਗਾ ਤਾਂ ਵੀ ਹੱਲ ਕਰ ਦਾਂਗੇ ਆਪਾਂ।
ਠੀਕ ਆ। ਜੇਕਰ ਕਹਿੰਦੇ ਤੁਹਾਡੇ ਕੋਈ ਇਹੋ ਜਿਹੀ ਗੱਲ ਆ, ਸਿੰਬਲ ਸੁੰਬਲ ਵੀ ਡਾਊਨ ਆ, ਕਹਿੰਦੇ ਅਸੀਂ ਤੁਸੀਂ ਆ ਜਾਓ ਬਸ, ਕਾਰ ਤੁਹਾਨੂੰ ਦੇ ਕੇ ਹੀ ਭੇਜਾਂਗੇ। ਤੁਹਾਡੇ ਕੋਲੇ ਪੈਸੇ ਵੀ ਘੱਟ ਨੇ, ਪੈਸੇ ਵੀ ਕਹਿੰਦੇ ਅਸੀਂ ਪ੍ਰਬੰਧ ਕਰ ਦਾਂਗੇ, ਲੋਨ ਤੁਹਾਡਾ ਕਰਾ ਦਿਆਂਗੇ, ਇੱਥੇ ਹੀ ਆ ਜਿਓ, ਆ ਜਿਓ। ਅੱਗੇ ਚੱਲਦੇ ਹਾਂ ਬਾਈ ਜੀ।
ਆਹ ਦਿਖਾਓ, ਇਹ ਸਕੋਡਾ ਰੈਪਿਡ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਸਕੋਡਾ ਰੈਪਿਡ, ਇੰਜਨ ਗੇਅਰ ਦੀ ਜਮ੍ਹਾਂ ਨਵੀਂ ਆ ਕਾਰ, ਤੇ ਆਪਾਂ ਤੁਹਾਨੂੰ ਕਾਰ ਦੇਵਾਂਗੇ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ, ਇਹ ਤੇ ਫਾਈਨਾਂਸ ਕਰ ਦਾਂਗੇ ਢਾਈ ਲੱਖ ਰੁਪਏ ਦਾ ਕਾਰ ਤੇ।
ਵੀਹ ਹਜ਼ਾਰ ਰੁਪਈਆ ਦੇ ਦੇਵੇ ਤੁਹਾਨੂੰ ਬੰਦਾ।
ਮੈਂ ਕਹਿੰਦਾ ਵੀਹ ਹਜ਼ਾਰ ਦੇ ਕੇ।
ਆਹ ਸਕੋਡਾ ਦੇਖਦੇ ਹੋ ਜਿਹੜੀ ਤੁਸੀਂ, ਵੀਹ ਹਜ਼ਾਰ ਰੁਪਈਆ ਲੈ ਕੇ ਆ ਜਾਓ, ਇਹ ਸਕੋਡਾ ਆਪਦੇ ਘਰੇ ਲੈ ਜਾਓ, ਬਾਕੀ ਕਹਿੰਦੇ ਅਸੀਂ ਕਰਾ ਦਿਆਂਗੇ ਤੁਹਾਡਾ ਜੁਗਾੜਮੈਂਟ ਕਰਾ ਦਿਆਂਗੇ ਕਹਿੰਦੇ ਤੁਹਾਡਾ। ਹਾਂਜੀ ਵੀਰੇ, ਇੱਕ ਕਾਰ ਦੀ ਕੀਮਤ ਵੀ ਜ਼ਰੂਰ ਦੱਸ ਦਿਓ,
ਇਹ ਭਾਜੀ ਹੈਗੀ ਆ ਦੋ ਹਜ਼ਾਰ ਬਾਰਾਂ model Alto L X I model ਆ, ਅਲਾਏ ਟਾਇਰ ਕਾਰ ਦੇ ਚੈੱਕ ਕਰੋ ਲੱਗੇ ਹੋਏ ਨੇ, ਠੀਕ ਹੈ ਜੀ। ਇਹ ਕਾਰ ਤੁਹਾਨੂੰ ਦੇ ਦਾਂਗੇ ਜੀ ਆਪਾਂ ਡੇਢ ਲੱਖ ਰੁਪਏ ਦੀ, ਡੇਢ ਲੱਖ ਰੁਪਏ ਦੀ ਕਾਰ ਦੇ ਦਾਂਗੇ, ਫਾਈਨਾਂਸ ਇਹ ਤੇ ਲੋਨ ਆਪਾਂ ਇਹ ਤੇ ਵੀ ਕਾਰ ਤੇ ਕਰ ਦਾਂਗੇ ਜੀ।
ਇਹਦੀ ਕਿੰਨੀ ਕੀਮਤ ਦੇਣੀ ਪਊ ਜੀ?
ਡੇਢ ਲੱਖ ਰੁਪਏ ਦੀ ਜੀ, ਬਾਰਾਂ ਮਾਡਲ ਆ, ਡੇਢ ਲੱਖ ਰੁਪਏ ਦੀ ਕਾਰ।
ਠੀਕ ਹੈ। ਕਿੰਨਾ ਲੋਨ ਕਰ ਦੋਗੇ, ਕਿੰਨੀ ਪੇਮੈਂਟ ਦੇਣੀ ਪੈਣੀ ਆ?
ਲੋਨ ਇਹ ਤੇ ਮੰਨ ਕੇ ਚੱਲੋ ਇੱਕ ਲੱਖ ਤੋਂ ਇੱਕ ਲੱਖ ਵੀਹ ਹਜ਼ਾਰ ਤੱਕ ਆਪਾਂ ਲੋਨ ਕਰ ਦਾਂਗੇ, ਵੱਧ ਤੋਂ ਵੱਧ ਬਾਕੀ ਕਸਟਮਰ ਦਾ ਸਿਬਲ ਦੇਖ ਕੇ ਜੀ।
ਠੀਕ ਆ, ਸਿੰਬਲ ਦੇਖ ਕੇ ਜ਼ਰੂਰੀ ਆ, ਸਿੰਬਲ ਦੇਖਣਾ ਜ਼ਰੂਰੀ ਆ।
ਹਾਂਜੀ ਹਾਂਜੀ
ਤੇ ਉੱਦਾਂ ਕਿੰਨੇ ਪੈਸੇ ਦੇਣੇ ਪੈਣਗੇ ਤੁਹਾਨੂੰ ਜੇਕਰ ਤੁਸੀਂ ਲੋਨ ਕਰਦੇ ਹੋ?
ਤੀਹ ਹਜ਼ਾਰ ਰੁਪਈਆ ਦੇ ਕੇ ਕਸਟਮਰ ਨੂੰ ਆਪਾਂ ਲੋਨ ਕਰ ਦਾਂਗੇ, ਸਿਰਫ ਤੀਹ ਹਜ਼ਾਰ ਦੇ ਕੇ।
ਠੀਕ ਆ। ਇਹ ਆਲਟੋ ਜਿਹੜੀ ਦੇਖ ਰਹੇ ਹੋ ਤੁਸੀਂ, ਤੀਹ ਹਜ਼ਾਰ ਰੁਪਏ ਦੇ ਵਿੱਚ ਲੈ ਕੇ ਜਾ ਸਕਦੇ ਹੋ, ਬਾਕੀ ਕਹਿੰਦੇ ਤੁਹਾਡਾ ਲੋਨ ਕਰ ਦਾਂਗੇ। ਅੱਗੇ ਬਾਈ ਜੀ, ਇਹ ਕਾਰ ਦੀ ਵੀ ਜਾਣਕਾਰੀ ਦਿਓ।
ਇਹ ਆ ਗਈ ਇਹ ਆ ਗਈ ਦੋ ਹਜ਼ਾਰ ਗਿਆਰਾਂ ਮਾਡਲ ਆਲਟੋ ਕੇ ਟੈਨ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਜਿਹੜੀ ਕਾਰ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਇੱਕ ਲੱਖ ਪੈਂਹਠ ਹਜ਼ਾਰ ਦੀ, ਦੋ ਹਜ਼ਾਰ ਗਿਆਰਾਂ ਮਾਡਲ ਕੇ ਟੈਨ ਆ, ਅੰਦਰੋਂ ਇੰਟੀਰੀਅਲ ਦੀ ਬਿਲਕੁਲ ਕਾਰ ਨਵੀਂ ਆ, ਏ ਸੀ ਹੀਟਰ ਸਾਰਾ ਕੁਝ ਵਰਕਿੰਗ 'ਚ।
ਠੀਕ ਆ, ਸਭ ਕੁਝ ਵਰਕਿੰਗ ਆ, ਸਹੀ ਹਾਲਾਤ ਦੇ ਵਿੱਚ ਆ। ਅਗਲੀ ਕਾਰ ਤੇ ਚੱਲਦੇ ਆ, ਇਸ ਦੀ ਕੀਮਤ ਵੀ ਜ਼ਰੂਰ ਦੱਸ ਦਿਓ ਸਾਨੂੰ।
ਇਹ ਭਾਜੀ ਹੈਗੀ ਆ ਦੋ ਹਜ਼ਾਰ ਬਾਰਾਂ ਮਾਡਲ, ਦੋ ਹਜ਼ਾਰ ਬਾਰਾਂ model car Alto K ten V X I model ਆ, ਫਸਟ ਓਨਰ ਕਾਰ ਆ ਜੀ। ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਸਿਰਫ, ਤੇ ਇਹ ਕਾਰ ਤੇ ਆਪਾਂ ਵੀਹ ਹਜ਼ਾਰ ਰੁਪਇਆ ਦੇ ਕੇ ਲੋਨ ਕਰ ਦਾਂਗੇ ਜੇ ਕਸਟਮਰ ਦਾ ਸਿਬਲ ਪੂਰਾ ਸੌ ਪਰਸੈਂਟ ਵਧੀਆ ਵਾ।
ਠੀਕ ਹੈ।
ਜੇ ਸਿਬਲ ਡਾਊਨ ਆ ਫਿਰ ਚਾਲੀ ਹਜ਼ਾਰ ਦੇ ਕੇ ਲੋਨ ਕਰ ਦਾਂਗੇ ਜੀ, ਕਰ ਦਾਂਗੇ ਯਾਨੀ ਲੋਨ ਆਪਾਂ।
ਦਸ ਵੀਹ ਤੀਹ ਇੰਨੀ ਕੁ ਕੀਮਤ ਤੁਸੀਂ ਲੈ ਕੇ ਆਉਣੀ ਆ, ਵੀਹ ਹਜ਼ਾਰ ਰੁਪਈਆ ਲੈ ਕੇ ਆਉਣਾ ਜਾਂ ਤੀਹ ਹਜ਼ਾਰ ਰੁਪਈਆ ਲੈ ਕੇ ਆਉਣਾ, ਇੱਥੋਂ ਕਹਿੰਦੇ ਤੁਹਾਨੂੰ ਖਾਲੀ ਹੱਥ ਨਹੀਂ ਮੋੜਾਂਗੇ, ਗੱਡੀ ਦੇ ਕੇ ਜ਼ਰੂਰ ਪਹੁੰਚਾਂਗੇ। ਅਗਲੀ ਅਗਲੀ ਕਾਰ ਕਿਹੜੀ ਆ?
ਦੋ ਹਜ਼ਾਰ ਤੇਰਾਂ ਮਾਡਲ ਆਈ ਟਵੰਟੀ ਸਪੋਰਟਸ ਮਾਡਲ, ਠੀਕ ਹੈ ਜੀ। ਦੋ ਹਜ਼ਾਰ ਤੇਰਾਂ ਮਾਡਲ ਆ, ਆਈ ਟਵੰਟੀ ਸਪੋਰਟਸ ਮਾਡਲ ਆ। ਇਹ ਤੁਹਾਨੂੰ ਕਾਰ ਆਪਾਂ ਦੇ ਦਾਂਗੇ ਦੋ ਲੱਖ ਸੱਠ ਹਜ਼ਾਰ ਰੁਪਏ ਦੀ, ਸਿਰਫ ਵੀਹ ਹਜ਼ਾਰ ਰੁਪਇਆ ਲਿਆਵੇ ਕਸਟਮਰ ਬਸ, ਆਪਾਂ ਬਾਕੀ ਲੋਨ ਕਰਾ ਦੇਣਾ ਜੀ ਆਪਾਂ।
ਤੁਹਾਡੇ ਸੁਪਨਿਆਂ ਅਨੁਸਾਰ ਕਰਨਗੇ ਬਾਈ ਜੀ। ਹੁਣ ਤੁਹਾਨੂੰ ਸ਼ੌਂਕ ਆ ਕਾਰਾਂ ਦੇ ਵਿੱਚ ਬੈਠਣ ਦਾ, ਕਹਿੰਦੇ ਹੁਣ ਉਹ ਪੂਰਾ ਵੀ ਕਰ ਦੇਣਾ ਸੀ। ਵੀਹ ਹਜ਼ਾਰ ਰੁਪਇਆ ਲਿਆਵੋ, ਤੁਹਾਨੂੰ ਜਿਹੜੀ ਕਾਰ ਤੇ ਤੁਸੀਂ ਹੱਥ ਲਾਵੋਗੇ, ਕਹਿੰਦੇ ਹੱਥ ਲਾਵੋਗੇ ਉਹ ਕਾਰ ਹੀ ਤੁਹਾਡੀ ਹੋ ਜਾਣੀ ਆ, ਘਰ ਨੂੰ ਲੈ ਜਾਇਓ ਆਪਣੇ ਬੱਚਿਆਂ ਨੂੰ ਬਿਠਾ ਕੇ ਉਸ ਦੇ ਵਿੱਚ। ਅਗਲੀ ਕਾਰ।
ਦੋ ਹਜ਼ਾਰ ਗਿਆਰਾਂ ਮਾਡਲ ਵੈਂਟੋ, ਵੋਕਸਵੈਗਨ ਵਾਲੇ ਦੀ ਵੈਂਟੋ, ਇੰਜਨ ਗੇਅਰ ਏਸੀ ਸਾਰਾ ਕੁਝ ਵਰਕਿੰਗ ਆ। ਕਾਰ ਸਿਰਫ ਤੁਹਾਨੂੰ ਦੇਵਾਂਗੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਦੋ ਹਜ਼ਾਰ ਗਿਆਰਾਂ ਮਾਡਲ।
ਠੀਕ ਆ ਜੀ, ਠੀਕ ਆ। ਆ ਵੀ ਬਾਈ ਨੋਵਾ ਖੜੀ ਆ ਗੱਡੀ, ਇਹ ਵੀ ਕਹਿੰਦੇ ਜੇ ਮੁੰਡੇ ਨੇ ਕੰਮਕਾਰ ਕਰਨਾ ਹੋਵੇ ਆਪਦਾ, ਕੋਈ ਸਵਾਰੀਆਂ ਸਵੂਰੀਆਂ ਢੋਣੀਆਂ ਨੇ, ਸਹੀ ਆ ਨੋਵਾ। ਇਹ ਕਿੰਨੀ ਮਾਡਲ ਆ, ਕਿੰਨੀ ਕੀਮਤ ਹੈ ਇਹਦੀ?
ਇਹ ਹੈਗੀ ਹੈ ਜੀ ਦੋ ਹਜ਼ਾਰ ਤੇਰਾਂ ਮਾਡਲ ਨੋਵਾ, ਅਲਾਏ ਟਾਇਰ ਕਾਰ ਦੇ ਲੱਗੇ ਹੋਏ ਨੇ, ਇੰਜਨ ਗੇਅਰ ਏਸੀ ਓਕੇ ਆ ਜੀ। ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ ਕਾਰ ਦੀ ਡਿਮਾਂਡ ਆ, ਸਾਢੇ ਤਿੰਨ ਪੌਣੇ ਚਾਰ ਲੱਖ ਦਾ ਨਾਲ ਆਪਾਂ ਲੋਨ ਕਰਾ ਦਾਂਗੇ ਜੀ।
ਠੀਕ ਆ, ਲੋਨ ਵੀ ਕਰਾ ਦੋਗੇ ਇਸ ਤੇ।
ਹਾਂਜੀ ਹਾਂਜੀ
ਬਾਈ ਜੀ ਹੁਣ ਆਪਾਂ ਕਾਰਾਂ ਤਾਂ ਦੇਖ ਲਈਆਂ, ਜ਼ਿਹਨ ਦੇ ਵਿੱਚ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਜ਼ਰੂਰ ਘੁੰਮਣਾ ਕਿ ਸਾਨੂੰ ਕਿਤੇ ਪਰੇਸ਼ਾਨੀ ਨਾ ਆਵੇ, ਕਾਗਜ਼ ਪੱਤਰ ਇਸ ਦੇ ਪੂਰੇ ਹੋਣ, ਸਾਨੂੰ ਕਿਤੇ ਧੱਕੇ ਨਾ ਖਾਣੇ ਪੈਣ। ਅਕਸਰ ਬਾਜ਼ਾਰਾਂ 'ਚੋਂ ਕਾਰਾਂ ਖਰੀਦ ਲੈਂਦੇ ਨੇ, ਸਾਲ ਸਾਲ ਅਗਲੇ ਦੇ ਨਾਮ ਨਹੀਂ ਹੁੰਦੀ ਕਾਰ, ਕਿਤੇ ਅਜਿਹਾ ਤਾਂ ਨਹੀਂ ਹੋਊਗਾ?
ਭਾਜੀ, ਕੋਈ ਵੀ ਕਾਰ ਵੇਚਣੀ ਆ, ਪਹਿਲਾਂ ਸਾਡਾ ਅਸੂਲ ਇਹੀ ਆ, ਆਪਾਂ ਟਰਾਂਸਫਰ ਤੋਂ ਬਿਨਾਂ ਕਾਰ ਹੀ ਨਹੀਂ ਦੇਣੀ। ਪੇਪਰ ਪੂਰੇ ਹੋਣਗੇ ਤਾਂ ਹੀ ਕਾਰ ਕਸਟਮਰ ਦੇ ਟਰਾਂਸਫਰ ਹੋਊਗੀ, ਬਿਨਾਂ ਟਰਾਂਸਫਰ ਤੋਂ ਆਪਾਂ ਕਾਰ ਦਿੰਦੇ ਨਹੀਂ।
ਹੂੰ
ਬੈਂਕ ਵੀ ਤਾਂ ਹੀ ਲੋਨ ਕਰੂਗੀ ਜੇ ਕਾਰ ਦੇ ਪੇਪਰ ਪੂਰੇ ਹੋਣਗੇ।
ਜੀ, ਠੀਕ ਆ।
ਹਾਂਜੀ।
ਜੇਕਰ ਤੁਸੀਂ ਕਾਰ ਖਰੀਦਣਾ ਚਾਹੁੰਦੇ ਹੋ, ਤੁਹਾਨੂੰ ਅਲੱਗ-ਅਲੱਗ ਕੀਮਤ ਦੀਆਂ ਕਾਰਾਂ ਦਿਖਾ ਦਿੱਤੀਆਂ ਇਹਨਾਂ ਨੇ। ਵੱਡੀ ਗਿਣਤੀ ਦੇ ਵਿੱਚ ਇੱਥੇ ਕਾਰਾਂ ਮੌਜੂਦ ਨੇ ਖੜੀਆਂ, ਵੱਖੋ ਵੱਖਰੀਆਂ ਕਾਰਾਂ ਨੇ, ਵੱਖੋ ਵੱਖਰੇ ਮਾਡਲ ਨੇ। ਜੇਕਰ ਕਹਿੰਦੇ ਤੁਸੀਂ ਤੁਹਾਡੇ ਕੋਲੇ ਪੈਸੇ ਵੀ ਘੱਟ ਨੇ, ਵੀਹ ਹਜ਼ਾਰ ਰੁਪਇਆ ਲਿਆਓ, ਤੁਹਾਨੂੰ ਕਾਰ ਦੇ ਕੇ ਤੋਰਾਂਗੇ ਇੱਥੋਂ, ਫੈਮਿਲੀ ਸਮੇਤ ਕਾਰ ਦੇ ਵਿੱਚ ਬੈਠ ਕੇ ਜਾਇਓ। ਹੁਣ ਮੋਟਰਸਾਈਕਲ ਲੈਣ ਖਰੀਦਣ ਜਾਂਦੇ ਹੋ ਤੁਸੀਂ, ਕਹਿੰਦੇ ਇੱਥੋਂ ਲੰਘਿਆ ਨਾ, ਮਲੇਰਕੋਟਲਾ ਰੋਡ ਨੇੜੇ ਤਾਜ ਪੈਲਸ ਦੇ ਆਪੋਜੀਟ ਇਹਨਾਂ ਦਾ ਬਰਮਾ ਕਾਰ ਬਾਜ਼ਾਰ ਬਣਾਇਆ ਹੋਇਆ, ਜਿੱਥੋਂ ਵੱਖੋ ਵੱਖਰੀਆਂ ਕਾਰਾਂ ਖੜੀਆਂ ਨੇ। ਕਹਿੰਦੇ ਲੋਨ ਵੀ ਕਰ ਦਾਂਗੇ ਤੁਹਾਨੂੰ, ਇੰਸ਼ੋਰੈਂਸ ਵੀ ਇੱਥੋਂ ਹੀ ਕਰ ਦਾਂਗੇ। ਵੀ ਥੱਲੇ ਵੀਡੀਓ ਦੇ ਵਿੱਚ ਨੰਬਰ ਜ਼ਰੂਰ ਚੱਲ ਰਿਹਾ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਇੱਥੇ ਆ ਕੇ ਕਾਰਾਂ ਖਰੀਦ ਸਕਦੇ ਹੋ। ਅਜਿਹੀਆਂ ਹੋਰ ਵੀਡੀਓ ਵੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।